Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਸ਼੍ਰੀ ਅਚਲੇਸ਼ਵਰ ਧਾਮ ਵਿਖੇ ਸਰੋਵਰ ਦੀ ਸੇਵਾ ਪੂਰੀ ਨਾ ਹੋਣ ਤੇ ਮੰਦਰ ਕਮੇਟੀ ਵਿਰੁੱਧ ਜਤਾਇਆ ਰੋਸ। ਇਤਿਹਾਸ ਵਿੱਚ ਪਹਿਲੀ ਵਾਰ ਸ਼ਿਵ ਭਗਤ ਸਾਵਣ ਮਹੀਨੇ ਦੌਰਾਨ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਰਹਿ ਰਹੇ ਹਨ ਵਾਂਝੇ। ਮੁੱਖ ਸੇਵਾਦਾਰ ਨਰੇਸ਼ ਲੂਥਰਾ। 9ਵੀਂ 10ਵੀਂ ਦੇ ਮੇਲੇ ਤੋਂ ਪਹਿਲਾਂ ਪਹਿਲਾਂ ਸਰੋਵਰ ਦੀ ਸੇਵਾ ਮੁਕੰਮਲ ਹੋ ਜਾਵੇਗੀ। ਪਵਨ ਕੁਮਾਰ ਪੰਮਾ। ਅੱਜ ਅਚਲ ਮੰਦਰ ਸਭਾ 756 ਚਾਹਲ ਖੁਰਦ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਨੇ ਮੰਦਰ ਕਮੇਟੀ ਦੀ ਕਾਰਗੁਜ਼ਾਰੀ ਦੇ ਸਵਾਲ ਖੜ੍ਹੇ ਕੀਤੇ ਹਨ। ਉਹਨਾਂ ਕਿਹਾ ਕਿ ਸਾਵਣ ਦੇ ਇਸ ਪਵਿੱਤਰ ਮਹੀਨੇ ਵਿੱਚ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇਸ਼ਨਾਨ ਕਰਨ ਲਈ ਆਉਂਦੀ ਹੈ ਤੇ ਇਸ ਸਾਲ 2025 ਵਿੱਚ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੈ ਕਿ ਸੰਗਤਾਂ ਅਚਲੇਸ਼ਵਰ ਧਾਮ 'ਚ ਇਸ਼ਨਾਨ ਕਰਨ ਤੋਂ ਵਾਂਝੀਆਂ ਰਹਿ ਰਹੀਆਂ ਹਨ। ਉਹਨਾਂ ਇਹ ਵੀ ਕਿਹਾ ਕਿ ਅਚਲ ਮੰਦਰ ਕਮੇਟੀ ਵੱਲੋਂ ਅਚਲ ਮੰਦਰ ਸਭਾ 756 ਦੇ ਮੈਂਬਰਾਂ ਨੂੰ ਸੇਵਾ ਕਰਨ ਤੋਂ ਵੀ ਰੋਕਿਆ ਗਿਆ ਹੈ। ਉੱਥੇ ਹੀ ਜਦੋਂ ਅਚਲ ਮੰਦਰ ਕਮੇਟੀ ਦੇ ਪ੍ਰਧਾਨ ਪਵਨ ਕੁਮਾਰ ਪੰਮਾ ਜੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅੱਜ ਤੋਂ 25 ਸਾਲ ਪਹਿਲਾਂ ਸਿਰਫ 6 ਇੰਚ ਤੱਕ ਹੀ ਸਰੋਵਰ ਦੀ ਸਫਾਈ ਕੀਤੀ ਗਈ ਸੀ, ਪਰ ਇਸ ਵਾਰ ਜਿਹੜੀ ਸਰੋਵਰ ਦੀ ਸਫਾਈ ਹੋ ਰਹੀ ਹੈ, ਉਹ 9 ਇੰਚ ਤੋਂ ਹੋ ਰਹੀ ਹੈ। ਉਹਨਾਂ ਕਿਹਾ ਕਿ ਇਹ ਵੀ 9ਵੀਂ 10ਵੀਂ ਦੇ ਮੇਲੇ ਤੋਂ ਪਹਿਲਾਂ ਪਹਿਲਾਂ ਪਵਿੱਤਰ ਸਥਾਨਾਂ ਤੋਂ ਜਲ ਲਿਆ ਕੇ ਅਚਲੇਸ਼ਵਰ ਧਾਮ ਦੇ ਸਰੋਵਰ ਦੀ ਸ਼ੁਰੂਆਤ ਕੀਤੀ ਜਾਵੇਗੀ। ਸ਼੍ਰੀ ਪੰਮਾ ਜੀ ਨੇ ਸੇਵਾ ਅਤੇ ਕੰਧ ਮਾਰਨ ਦੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਉਹਨਾਂ ਵੱਲੋਂ ਕਿਸੇ ਨੂੰ ਵੀ ਸੇਵਾ ਕਰਨ ਤੋਂ ਨਹੀਂ ਰੋਕਿਆ ਗਿਆ। ਆਓ ਬਾਕੀ ਸੁਣਦੇ ਹਾਂ ਉਹਨਾਂ ਕੋਲੋਂ ਹੀ ਉਹਨਾਂ ਦੀ ਜ਼ੁਬਾਨੀ ਤੇ ਜਾਣਦੇ ਹਾਂ ਕੀ ਹੈ ਪੂਰੀ ਗੱਲ।
ਮੈਂ ਨਰੇਸ਼ ਲੂਥਰਾ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਮੈਂ 38 ਸਾਲ ਤੋਂ ਪੈਦਲ ਆ ਰਿਹਾ ਵਾਂ। ਮੇਰੇ ਨਾਲ ਬਹੁਤ ਹੋਰ ਸਾਥੀ ਵੀ ਆ ਰਹੇ ਨੇ। ਸਾਉਣ ਦੇ ਮਹੀਨੇ ਖਾਸ ਕਰਕੇ 40 ਦਿਨ, ਤੇ ਸਾਵਣ ਦੇ ਮਹੀਨੇ ਦਾ ਮੇਨ ਮਹੱਤਵ ਹੈ ਕਿ ਸਰੋਵਰ ਦਾ ਇਸ਼ਨਾਨ ਕਰਨਾ। ਤੇ ਅੱਜ ਤੱਕ ਇਤਿਹਾਸ 'ਚ ਕਦੀ ਸਰੋਵਰ ਇਦਾਂ ਨੰਗਾ ਨਹੀਂ ਰਿਹਾ। ਅਸੀਂ 1997 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੂੰ ਸੱਦ ਕੇ ਇਹਨਾਂ ਸਾਰਿਆਂ ਕਾਰ ਸੇਵਾ ਕਰਾਈ ਸੀ, ਜਿਹਦਾ 2 ਮਹੀਨਿਆਂ 'ਚ ਪਾਣੀ ਪੈ ਗਿਆ ਸੀ। ਇਹਨੂੰ ਫਰਵਰੀ ਮਹੀਨੇ ਤੋਂ ਕਾਰ ਸੇਵਾ ਚਾਲੂ ਹੋਈ ਦੀ ਏ, ਜਿਹੜੀ ਅੱਜ 7 ਮਹੀਨੇ ਹੋ ਗਏ ਪਾਣੀ ਨਹੀਂ ਪਿਆ। ਜੇ ਦੇਸ਼ਾਂ ਵਿਦੇਸ਼ਾਂ ਤੋਂ ਨਾਗਰਿਕ ਆ ਰਹੇ ਨੇ, ਅੱਜ 31 ਫੈਮਲੀਆਂ ਹੈ, ਉਹਨਾਂ ਬਹੁਤ ਇਸ ਗੱਲ ਨੂੰ ਬੁਰਾ ਮਨਾਇਆ ਵਾ। ਇੰਨਾ ਹੰਕਾਰ ਨਹੀਂ ਚੰਗਾ ਹੁੰਦਾ ਕਿ ਸਾਡੇ ਅੱਗੇ ਕੰਧਾਂ ਕਰਤੀਆਂ ਕਿ ਇਹ ਸੇਵਾ ਨਾ ਕਰ ਸਕਣ, ਨਹੀਂ ਤੇ ਸੇਵਾ ਹੁਣ ਮੁੱਕ ਗਈ ਹੋਵੇ ਜੇ ਇੰਨਾ ਹੰਕਾਰ ਨਾ ਹੋਵੇ। ਜੇ ਮੰਦਰ ਦੇ ਅੰਦਰ ਅਸੀਂ ਫੋਟੋ ਖਿੱਚਣ ਚੱਲ ਜਾਂਦੇ ਆ, ਜੱਜਾਂ ਦੀ ਫੋਟੋ ਆਉਂਦੀ ਹੈ, ਉਹ ਠੀਕ ਹੈ, ਉਹਦੇ 'ਚ ਬੇਅਦਬੀ ਨਹੀਂ। ਅਸੀਂ ਆਪਣੇ ਰਿਸ਼ਤੇਦਾਰ ਦੀ ਫੋਟੋ ਖਿੱਚਦੇ ਹਾਂ ਤੇ ਇੰਜ ਕਰਕੇ ਕੁਝ ਹੰਕਾਰੀ ਬੰਦੇ ਫੋਨ ਖਿੱਚਦੇ ਨੇ।
ਕੌਣ ਨੇ ਹੰਕਾਰੀ ਬੰਦੇ? ਤੁਸੀਂ ਉਹਨਾਂ ਦਾ
ਹੰਕਾਰੀ ਬੰਦੇ ਜਿਹੜੇ ਮੇਨ ਟਰਸਟ ਦੇ ਮੁੱਖ ਸੇਵਾਦਾਰ ਨੇ, ਚੀਫ ਟਰਸਟੀ ਪਵਨ ਕੁਮਾਰ ਪੰਮਾ ਨੇ ਮੇਰਾ ਮੋਬਾਈਲ ਖੋਹਤਾ, ਜਿਹੜਾ ਮੈਨੂੰ ਬੜਾ ਬੁਰਾ ਲੱਗਾ ਕਿ ਤੂੰ ਫੋਟੋ ਨਹੀਂ ਖਿੱਚ ਸਕਦਾ, ਮੰਦਰ ਦੀ ਬੇਅਦਬੀ ਹੁੰਦੀ ਹੈ। ਜਿਨ੍ਹਾਂ ਜੱਜਾਂ ਕੋਲੋਂ ਫਾਇਦਾ ਲੈਂਦਾ ਵਾ, ਉਹਨਾਂ ਦੀ ਬੇਅਦਬੀ ਨਹੀਂ ਹੁੰਦੀ ਫੋਟੋ ਖਿੱਚਣ ਲੱਗਿਆਂ ਮੰਦਰ 'ਚ? ਮੈਂ ਫਿਰ ਭੋਲੇਨਾਥ ਦਾ ਪੁਜਾਰੀ ਹਾਂ, ਮੈਂ ਇਹਦੇ ਲਈ ਚੰਗੇ ਸੁਝਾਅ ਦਿਆਂਗਾ। ਇੱਕ ਤੇ 7 ਮਹੀਨਿਆਂ ਤੋਂ ਪਰਕਰਮਾ ਬੰਦ ਹੈ, ਸਾਰੀ ਦੁਨੀਆ ਸਾਵਣ ਦੇ ਮਹੀਨੇ ਪਰਕਰਮਾ ਕਰਦੀ ਹੈ, ਵੇਖੋ ਗੰਦ ਕਿੰਨਾ ਪਿਆ ਦਾ। ਇਹ ਪਰਕਰਮਾ ਦਾ ਰਸਤਾ ਚਾਲੂ ਹੋਣਾ ਚਾਹੀਦਾ ਹੈ। ਇੱਕ 2 ਮਹੀਨੇ ਸਰੋਵਰ ਦੀ ਕਾਰ ਸੇਵਾ ਹੋਣੀ ਚਾਹੀਦੀ ਸੀ। ਮੈਂ ਅੱਜ ਵੀ ਕਹਾਂਗਾ, ਸੁਝਾਅ ਦਿਆਂਗਾ, ਸਾਡੇ ਅੱਗੇ ਕੰਧਾਂ ਕਰਤੀਆਂ, ਅਸੀਂ ਨਾ ਕਾਰ ਸੇਵਾ ਕਰ ਸਕੀਏ, ਹੰਕਾਰੀ ਬੰਦਿਆਂ ਦਾ ਕੁਝ ਕੰਮ ਹੈ।
ਅਸੀਂ ਜਦੋਂ 97 ਚ ਕਰਾਈ, ਅੱਧੇ ਸਰੋਵਰ 'ਚ ਕੰਧ ਕਰਤੀ ਸੀ ਕਿ ਜਿਹੜਾ ਇੱਕ ਮਹੀਨੇ 'ਚ ਅੱਧੇ ਸਰੋਵਰ ਦਾ ਪਾਣੀ ਪੈ ਗਿਆ ਸੀ। ਘੱਟੋ ਘੱਟ ਲੋਕੀ ਇਸ਼ਨਾਨ ਤੇ ਕਰ ਸਕਣ, ਅੱਧੇ ਸਰੋਵਰ 'ਚ ਪਾਣੀ ਪੈ ਜਾਵੇ। ਇਹ ਤੇ ਨੇ ਇੰਨਾ ਹੰਕਾਰ ਹੈ ਕਿ ਨਾ ਕਿਸੇ ਦੀ ਸਲਾਹ ਲੈਣੀ ਹੈ, ਨਾ ਸੇਵਾ ਹੋਵੇ, ਭਾਵੇਂ 2 ਸਾਲ ਪਈ ਰਹੇ, ਅੱਗੋਂ ਮੇਲਾ ਚੱਲਵੇ। ਕਿ ਲੋਕਾਂ ਨਾਲ ਇਦਾਂ ਬੇਅਦਬੀ, ਫੋਟੋ ਖਿੱਚਣ ਲੱਗਿਆ ਨਹੀਂ ਬੇਅਦਬੀ ਹੁੰਦੀ, ਇਹ ਬੇਅਦਬੀ ਮੰਦਰ ਦੀ ਜ਼ਿਆਦਾ ਹੰਕਾਰੀ ਬੰਦੇ ਕੁਛ ਕਰਦੇ ਨੇ ਟਰਸਟ ਦੇ।
ਤੁਹਾਡੀ ਕੀ ਮਜਬੂਰੀ ਹੈ ਜਾਂ ਉਹਦੇ ਕੋਲ ਕਿਹੜੀ ਤਾਕਤ ਹੈ ਕਿ ਉਹਨੂੰ ਪਰਵਾਹ ਕੋਈ ਨਹੀਂ, ਨਾ ਤਾਂ ਉਹਨੂੰ ਇਸ ਮਾਨ ਮਰਿਆਦਾ ਦਾ, ਸਿਧਾਂਤ ਦਾ, ਜੋ ਇੱਥੋਂ ਦੇ ਪਾਵਨ ਸਰੋਵਰ ਦੀ ਜਿਹੜੀ ਮਰਿਆਦਾ, ਉਹਦਾ ਖਿਆਲ ਨਹੀਂ ਹੈ। ਔਰ ਇਹ ਸੇਵਾ ਰੁਕ ਕਿਉਂ ਰਹੀ ਹੈ? ਕਿਹਨੇ ਰੋਕੀ ਹੈ ਤੇ ਕਿਉਂ ਰੋਕੀ ਹੈ?
ਇਹ ਰੋਕੀ ਤੇ ਜਿਹੜੇ ਕਰਾਣ ਦੇ ਨੇ ਉਹੀ ਦੱਸਦੇ ਨੇ। ਸਾਡੇ ਕੋਲ ਕੀ ਪ੍ਰੋਬਲਮ ਹੈ, ਧਾਰੀਵਾਲ ਇੱਕ ਜੱਜ ਆਉਂਦੇ ਸਨ ਮੈਡਮ, ਉਹਨਾਂ ਸਾਨੂੰ ਬਹੁਤ ਕਿਹਾ, ਇੱਥੇ ਇੱਕ ਧਰਮਸ਼ਾਲਾ ਬਣਦੀ ਪਈ, ਉਹਨਾਂ ਦੇ ਵਿੱਚ ਬਾਥਰੂਮ ਬਣਦੇ ਸੀ ਕਿ ਬਾਥਰੂਮਾਂ ਤੋਂ ਬਗੈਰ ਧਰਮਸ਼ਾਲਾ ਬਣਾ ਲਓ। ਉਹ ਨਹੀਂ ਮੰਨੇ, ਉਹਨਾਂ ਸਾਡੇ ਖਿਲਾਫ ਫੈਸਲਾ ਦੇ ਦਿੱਤਾ, ਜਿਹੜਾ ਹਾਈ ਕੋਰਟ ਤੱਕ ਵੀ ਉਹੋ ਚੱਲਿਆ ਕਿ ਸਾਨੂੰ ਫੋਟੋ ਲਾਉਣ ਦਾ ਮੌਲਿਕ ਅਧਿਕਾਰ ਸੰਵਿਧਾਨ ਵੀ ਨਹੀਂ ਖੋਹੰਦਾ। ਜਿਹੜੇ ਜੱਜ ਧਾਰੀਵਾਲ ਨੇ ਖੋਹਤੇ ਦੇ ਨੇ, ਉਹਦੇ ਲਈ ਰਿਟ ਅਸੀਂ ਜ਼ਰੂਰ ਪਾਵਾਂਗੇ ਕਿ ਤੁਸੀਂ ਕਾਰਤਿਕ ਦੀ ਪੂਜਾ ਨਹੀਂ ਇੱਥੇ ਮੰਦਿਰ ਦੇ ਵਿੱਚ ਆ ਸਕਦੇ, ਸੱਲੋ ਚਾਲ ਦੇ ਵਿੱਚ। ਅਸੀਂ ਵੇਖੋ ਸੱਲੋ ਚਾਲ ਦੇ ਬਾਹਰ ਬਹਿ ਕੇ ਪੂਜਾ ਕਰਾ ਰਹੇ ਹਾਂ, ਅੰਦਰ ਜਾਣ ਦਾ ਸਾਨੂੰ ਅਧਿਕਾਰ ਨਹੀਂ ਹੈ। ਹੁੰਦਾ ਹੈ ਤੇ ਅੰਦਰ ਜਾ ਕੇ ਮੱਥਾ ਨਹੀਂ ਟੇਕਣ ਦਿੰਦਾ ਲੋਕਾਂ ਨੂੰ, ਖਾਸ ਕਰਕੇ ਮੈਨੂੰ। ਮੈਂ ਮਨ 'ਚ ਬਣਾਇਆ ਜਦੋਂ ਖਲੋਤਾ ਹੈਗਾ ਅੰਦਰ ਮੱਥਾ ਨਹੀਂ ਟੇਕਣਾ, ਕਿਉਂਕਿ ਮੱਥਾ ਟੇਕਣ ਵਾਲੇ ਨੂੰ ਬਾਹੋਂ ਫੜ ਕੇ ਬਾਹਰ ਕੱਢ ਦਿੰਦਾ। ਹੁਣ ਮੇਨ ਸਾਡੀ ਸ਼ਰਧਾ ਵਾ ਸਰੋਵਰ ਦੀ ਕਾਰ ਸੇਵਾ ਹੋਣੀ ਚਾਹੀਦੀ ਮਹੀਨੇ 2 ਮਹੀਨੇ 'ਚ। ਜੇ ਇਹਨੂੰ ਲੇਟ ਲੱਗਦੀ ਏ, ਇੱਕ ਮੈਂ ਸਲਾਹ ਤੇ ਸੁਝਾਅ ਦਿਆਂਗਾ। ਅੱਗੇ ਮਿੱਟੀ ਚੁੱਕਣ ਆਣ ਡਿਆ ਸੀ 2 ਲੱਖ ਰੁਪਏ ਕਿੱਲੇ ਨਾਲ, ਮੈਂ ਫੋਨ ਕੀਤਾ, ਮੈਂ ਫ੍ਰੀ ਚੁਕਾ ਦੇਣਾ। ਫਿਰ ਇਹਨਾਂ 2 ਲੱਖ ਦਿੱਤਾ ਤੇ 4 ਲੱਖ ਰੁਪਏ ਇਹਨਾਂ ਦਾ ਬਚ ਗਿਆ। ਉਹਨੂੰ ਫੋਨ ਕੀਤਾ, ਉਹ ਕਹਿੰਦਾ ਮੈਂ ਵੀ ਫ੍ਰੀ ਚੁੱਕ ਲੈਣਾ ਹੁਣ। ਹੁਣ ਮੈਂ ਸੁਝਾਅ ਦਿਆਂਗਾ, ਅੱਧੇ ਸਰੋਵਰ ਦੀ ਜਿੱਦਾਂ ਅਸੀਂ ਕਾਰ ਸੇਵਾ ਕਰਾਈ ਸੀ, ਵਿੱਚ ਦੀਵਾਰ ਕਰਾ ਕੇ ਘੱਟੋ ਘੱਟ ਮਹੀਨੇ 'ਚ ਅੱਧੇ ਸਰੋਵਰ 'ਚ ਪਾਣੀ ਪੈ ਜੇ, ਬਾਕੀ ਕੰਮ ਚੱਲਦਾ ਰਹੇ। ਅੱਧੇ ਸਰੋਵਰ ਨੂੰ ਮਹੀਨੇ 'ਚ ਕੰਪਲੀਟ ਕਰਕੇ ਮੇਲਾ ਆ ਗਿਆ ਵਾ। ਇੰਨੀ ਬੇਅਦਬੀ ਮੰਦਰ ਦੀ ਚੰਗੀ ਨਹੀਂ ਹੁੰਦੀ। ਅਸੀਂ 40 ਸਾਲ ਤੋਂ ਆ ਰਹੇ, ਸਾਡੇ ਨਾਲ ਸਾਥੀ ਆ ਰਹੇ ਨੇ, ਸਾਵਣ ਦੇ ਮਹੀਨੇ ਇਸ਼ਨਾਨ ਕਰਦੇ ਨੇ। ਸਾਨੂੰ ਇੰਨੀ ਬੇਅਦਬੀ ਲੱਗਣ ਡਈ ਹੈ, ਅਸੀਂ ਦੱਸ ਨਹੀਂ ਸਕਦੇ। ਬਾਕੀ ਭੋਲੇ ਸ਼ੰਕਰ ਸਭ ਤੇ ਭਲਾ ਕਰੇ, ਅਕਲ ਦਵੇ, ਮੱਤ ਦਵੇ।
ਸ਼ਹਿਰ ਵਾਸੀ ਚੁੱਪ ਕਿਉਂ ਨੇ ਲੂਥਰਾ ਸਾਹਿਬ?
ਸ਼ਹਿਰ ਵਾਸੀ ਇਹਦੇ ਤੋਂ ਬਹੁਤ ਪਰੇਸ਼ਾਨ ਨੇ। ਇਹ ਅੱਗੋਂ ਹੁੱਜਤ ਇਹੋ ਜਿਹੀ ਕਰਦਾ, ਉਹ ਕਹਿੰਦੇ ਇਹੋ ਹੀ ਜਾਣੇ, ਕੋਈ ਗੱਲ ਨਹੀਂ, ਭੋਲੇ ਸ਼ੰਕਰ ਨੇ ਇਹਨੂੰ ਹੀ ਕਰਨਾ ਜੋ ਕਰਨਾ, ਸਾਨੂੰ ਨਹੀਂ ਕੋਈ ਗੱਲ।
2 ਫਰਵਰੀ ਬਸੰਤ ਪੰਚਮੀ ਨੂੰ ਸ੍ਰੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੇ ਪਾਵਨ ਸਰੋਵਰ ਦੀ ਸੇਵਾ ਸ਼ੁਰੂ ਕੀਤੀ ਸੀ ਔਰ ਲੋਕਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਬੜੇ ਜ਼ੋਰ ਸ਼ੋਰ ਨਾਲ ਸ਼ੁਰੂ ਕੀਤੀ ਗਈ। ਲੇਕਿਨ ਸਰੋਵਰ ਦੇ ਵਿੱਚ ਜਿਹੜੀ ਪਹਿਲੀ 25 ਸਾਲ ਪਹਿਲਾਂ ਸੇਵਾ ਹੋਈ ਸੀ, ਉਹਦੇ ਵਿੱਚ ਸਿਰਫ 6 ਇੰਚੀ ਹੀ ਜਿਹੜੀ ਹੈ ਕਾਰ ਸੇਵਾ ਹੋਈ ਸੀ, 6 ਇੰਚੀ ਮਿੱਟੀ ਜਿਹੜੀ ਬਾਹਰ ਕੱਢੀ ਗਈ ਸੀ। ਲੇਕਿਨ ਸੇਵਾ ਸ਼ੁਰੂ ਹੋਣ ਤੇ ਹੀ ਸਾਨੂੰ ਇੱਦਾਂ ਲੱਗਾ ਵੀ ਇਹਦੇ 'ਚ 3 ਫੁੱਟ ਦੇ ਕਰੀਬ ਸਾਨੂੰ ਇਹ ਮਿੱਟੀ ਬਾਹਰ ਕੱਢਣੀ ਪੈਣੀ ਹੈ। ਡੇਢ ਮਹੀਨਾ ਜਿਹੜਾ ਹੈ ਸੇਵਾ ਜਿਹੜੀ ਹੈ ਉਹ ਬਕਾਇਦਾ ਕਾਰ ਸੇਵਕਾਂ ਨੇ, ਸਾਰੀ ਸੰਗਤ ਨੇ ਆਪਣੇ ਕਰ ਕਮਲਾਂ ਨਾਲ ਪ੍ਰਭੂ ਦੀ ਸੇਵਾ ਕੀਤੀ ਹੈ। ਲੇਕਿਨ ਉਸ ਤੋਂ ਬਾਅਦ ਕਿਉਂਕਿ 3 ਫੁੱਟ ਦੀ ਗਹਿਰਾਈ ਸੀ, ਇਸ ਕਰਕੇ ਮਸ਼ੀਨਰੀ ਦਾ ਪ੍ਰਯੋਗ ਕਰਨਾ ਪਿਆ। ਔਰ ਹੁਣ ਬਰਸਾਤ ਦੇ ਮੌਸਮ ਕਰਕੇ ਜਿਹੜੀ ਸੇਵਾ ਸਾਰੀ ਹੋ ਚੁੱਕੀ ਆ, ਲੇਕਿਨ ਉਹਦੀ ਜਿਹੜੀ ਕੰਸਟਰਕਸ਼ਨ ਦਾ ਵਰਕ ਹੈ, ਜਿਹੜਾ ਸਾਈਡਾਂ ਤੇ ਵਾਲ ਹੋ ਰਹੀ ਹੈ ਕੰਕਰੀਟ ਦੀ, ਉਹ ਡਿਊ ਟੂ ਬਰਸਾਤ ਕਰਕੇ ਰੁਕੀ ਦੀ ਹੈ। ਬਰਸਾਤ ਤੁਹਾਨੂੰ ਪਤਾ ਹੈ 10-15 ਦਿਨ ਹੁਣ ਸਾਵਣ ਮਾਸ ਦੇ ਵਿੱਚ ਲੱਗਿਆ ਦਾ। ਉਸ ਤੋਂ ਬਾਅਦ ਬਹੁਤ ਜਲਦੀ ਅਸੀਂ ਸਮਝਦੇ ਹਾਂ ਵੀ ਇਹ 9ਵੀਂ 10ਵੀਂ ਦਾ ਜਿਹੜਾ ਮੇਲਾ ਨਵੰਬਰ 'ਚ ਹੁੰਦਾ, ਅਸੀਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਇਹ ਜਲ ਜਿਹੜਾ ਹੈ ਛੱਡ ਦਿਆਂਗੇ ਸਰੋਵਰ 'ਚ। ਔਰ ਪਵਿੱਤਰ ਜਗ੍ਹਾ ਤੋਂ, ਜਿੱਦਾਂ ਬਦਰੀਨਾਥ ਹੈ, ਕੇਦਾਰਨਾਥ ਹੈ, ਗੰਗੋਤਰੀ, ਯਮੁਨੋਤਰੀ ਔਰ ਹਰਿਦੁਆਰ ਤੋਂ ਔਰ ਪ੍ਰਯਾਗਰਾਜ ਤੋਂ ਜਲ ਲਿਆ ਕੇ ਜਿਹੜਾ ਉਹ ਇਸ ਪਵਿੱਤਰ ਸਰੋਵਰ ਦੇ ਵਿੱਚ ਪਾਇਆ ਜਾਏਗਾ ਔਰ ਲੋਕਾਂ ਨੂੰ 9ਵੀਂ 10ਵੀਂ ਦੇ ਵਿੱਚ ਇਸ਼ਨਾਨ ਕਰਨ ਦਾ ਪੂਰਾ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਮੌਕਾ ਦੇਗੀ ਔਰ ਆਪਣੇ ਇਸ ਕਾਰਿਆਂ ਨੂੰ 9ਵੀਂ 10ਵੀਂ ਦੇ ਮੇਲੇ ਤੋਂ ਪਹਿਲਾਂ ਪਹਿਲਾਂ ਪੂਰਨ ਕਰ ਲਏਗੀ।
ਬਹੁਤ ਵਧਾਈ ਦੀ ਗੱਲ ਹੈ ਜੀ, ਕਾਰਜ ਹੋਣਾ ਜ਼ਰੂਰੀ ਹੈ। ਜਿਵੇਂ ਹੁਣ ਜ਼ਿਕਰ ਕੀਤਾ ਜਾਵੇ ਤਾਂ ਅਚਲ ਮੰਦਰ ਸਭਾ ਜਿਹੜੀ ਹੈ, ਉਹ ਕਿਸੇ ਗੱਲ ਨੂੰ ਲੈ ਕੇ ਤੁਹਾਡੇ ਤੇ ਇਤਰਾਜ਼ ਜਤਾ ਰਹੀ ਹੈ ਕਿ ਇਸ ਵੇਲੇ ਸਾਉਣ ਦੇ ਮਹੀਨੇ 'ਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਣ ਕੇ ਇਸ਼ਨਾਨ ਕਰਨਾ ਚਾਹੁੰਦੀ ਹੈ, ਪਰ ਜੇਕਰ ਕਰਨਾ ਹੁੰਦਾ ਤਾਂ ਇਹ ਅੱਧੇ ਸਰੋਵਰ ਦੇ ਉੱਤੇ ਕੰਧ ਮਾਰ ਕੇ ਅੱਧਾ ਸਰੋਵਰ ਚਾਲੂ ਕਰ ਸਕਦੇ ਸੀ। ਤਾਂ ਕੀ ਗੱਲ ਇੱਥੇ ਕੋਈ ਗੁੱਟਬਾਜ਼ੀ ਦੀ ਗੱਲ ਹੋ ਗਈ ਹੈ ਜਾਂ
ਜਿਹੜਾ ਅਚਲੇਸ਼ਵਰ ਮੰਦਰ ਸਭਾ ਹੈ, ਉਹ ਤਾਂ ਮੈਂ ਸਮਝਦਾ ਕਿਤੇ ਹੈ ਹੀ ਨਹੀਂ, ਕਿਉਂਕਿ ਲੋਅਰ ਕੋਰਟ 'ਚ ਵੀ ਹਾਰ ਗਏ, ਸੈਸ਼ਨ 'ਚ ਵੀ ਹਾਰ ਗਏ, ਹਾਈ ਕੋਰਟ 'ਚ ਵੀ ਹਾਰ ਗਏ। ਉਹਦੇ ਬਾਵਜੂਦ ਉਹ ਆਪਣਾ ਧਰਮਸ਼ਾਲਾ ਦੇ ਵਿੱਚ ਆਉਂਦੇ ਨੇ। ਧਰਮਸ਼ਾਲਾ ਜਿਹੜੀ ਹੈ, ਉਹ ਅਚਲੇਸ਼ਵਰ ਮੰਦਰ ਦੀ ਹੈ। ਜੀ। ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਨੂੰ ਹੀ ਸਾਰੇ ਅਧਿਕਾਰ ਹੈ, ਨਾ ਕਿ ਹੋਰ ਕਿਸੇ ਬੰਦੇ ਨੂੰ। ਸਾਡੇ ਕੋਲ ਰਿਸਪੌਂਸਿਬਿਲਟੀ ਹੈ ਇਸ ਮੰਦਰ ਦੀ ਸਾਰੀ, ਜਿੰਨੀ ਜਗ੍ਹਾ ਹੈ, ਜਿੰਨਾ ਏਰੀਆ ਹੈ, ਔਰ ਜਿਹੜੀ ਹੈ ਆਪਣੀ ਜਗ੍ਹਾ ਲੋਕਾਂ ਨੂੰ ਕਹਿੰਦੇ ਅਚਲ ਮੰਦਰ ਸਭਾ, ਇਹਨਾਂ ਦੀ ਕੋਈ ਜਗ੍ਹਾ ਨਹੀਂ, ਇਹਨਾਂ ਦਾ ਕੋਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਇਹਨਾਂ ਦਾ ਕੋਈ ਅਸਤਿਤਵ ਨਹੀਂ ਹੈਗਾ।
ਜੀ, ਜੀ।
ਜਿਹੜਾ ਕਿ ਲੋਕਾਂ ਨੂੰ ਜਤਾਉਂਦੇ ਨੇ। ਇੱਕ ਛੋਟਾ ਜਿਹਾ ਬ੍ਰਾਹਮਣ ਲਿਆ ਕੇ ਉੱਥੇ ਬਿਠਾਇਆ ਔਰ 1600 ਰੁਪਈਆ ਪਰ ਵਿਅਕਤੀ ਕੋਲੋਂ ਲੈ ਕੇ ਰੁਦਰ ਅਭਿਸ਼ੇਕ ਉੱਥੇ ਕਰਾ ਰਹੇ। ਉਹ ਜਗ੍ਹਾ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ ਦੀ ਹੈ, ਅਚਲੇਸ਼ਵਰ ਧਾਮ ਦੀ ਹੈ।
ਜੀ।
ਬਾਕੀ ਮੈਂ ਇਸ ਤੋਂ ਵੱਧ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਇਹ ਕਾਨੂੰਨਨ ਜਿਹੜਾ ਜਿੰਨਾ ਅਧਿਕਾਰ ਹੈ, ਉਹ ਮੰਦਰ ਟਰਸਟ ਕੋਲ ਹੈ, ਇਹਨਾਂ ਕੋਲ ਕੁਝ ਨਹੀਂ।
ਇਤਰਾਜ਼ ਜਤਾ ਰਹੇ ਨੇ ਕਿ ਮੱਥਾ ਟੇਕਣ ਤੋਂ ਯਾਨੀ ਕਿ ਉਹ ਰੋਕਿਆ ਜਾਂਦਾ ਕਿ ਕੋਈ ਖਾਸ ਸ਼ਖਸੀਅਤਾਂ ਨੂੰ ਕਿ ਇਹ ਬੰਦੇ ਨੂੰ ਮੱਥਾ ਟੇਕਣ ਦੇਣਾ ਨਹੀਂ?
ਕਦੀ ਐਸਾ ਕੋਈ ਮੇਰੇ ਸਾਹਮਣੇ ਤਾਂ ਕੋਈ ਵਿਸ਼ਾ ਆਇਆ ਨਹੀਂ ਇਸ ਗੱਲ ਦਾ।
ਜੀ, ਉਹਨਾਂ ਦਾ ਕਹਿਣਾ ਕਿ
ਉਹ ਕਹਿ ਸਕਦੇ ਨੇ ਜੀ, ਕੋਈ ਵੀ ਪ੍ਰਚਾਰ ਕਰ ਸਕਦੇ ਨੇ।
ਤੁਹਾਡੇ ਤੋਂ ਬਟਾਲਾ ਦੀ ਜਿਹੜੀ ਸੰਗਤ ਹੈ, ਕੋਈ ਇਸ ਤਰ੍ਹਾਂ ਵੀ ਦੱਸਿਆ ਜਾਂਦਾ ਕਿ ਜਿੰਨੀ ਦੇਰ ਪ੍ਰਧਾਨ ਜੀ ਹੋਣ ਉੱਥੇ, ਪੰਮਾ ਉੱਥੇ ਹੋਵੇ ਤੇ ਕਹਿੰਦੇ ਅਸੀਂ ਮੱਥਾ ਟੇਕਣ ਹੀ ਨਹੀਂ ਜਾਂਦੇ?
ਉਹ ਉਹਨਾਂ ਕਿਸੇ ਦੇ ਮਨ 'ਚ ਹੋਏਗਾ, ਲੇਕਿਨ ਸਾਡੇ ਨਾਲ ਤੇ ਇੱਥੇ ਸੰਗਤ ਵੇਖੋ ਥੱਲੇ ਕਿੰਨੀ ਸੰਗਤ ਹੈ।
ਜੀ।
ਤੁਸੀਂ ਆਪਣੇ ਚੈਨਲ ਰਾਹੀਂ ਵੇਖੋ ਵੀ ਕਿੰਨੀ ਸੰਗਤ ਹੈ, ਲਾਈਨਾਂ ਲੱਗੀਆਂ, ਰਸ਼ ਕਿੰਨਾ ਹੈ।
ਤੇ ਇੱਕ ਜਿਹੜੀ ਉਹ ਕੰਧ ਹੋਈ ਹੈ 9 ਇੰਚੀ ਪੌੜੀਆਂ 'ਚ ਸਰੋਵਰ ਨੂੰ, ਉਹਦਾ ਕੀ ਕਾਰਨ ਹੈ ਜੀ ਉਹ?
ਉਹ ਬੰਦ ਕਰ ਰਹੇ ਜੀ, ਕੁੱਤੇ ਥੱਲੇ ਜਾਂਦੇ ਨੇ।
ਅੱਛਾ।
ਡੌਗਸ ਜਿਹੜੇ ਨੇ ਉਹ ਸਰੋਵਰ ਦੇ ਵਿੱਚ ਜਾਂਦੇ ਨੇ, ਫਿਰ ਮੱਛੀਆਂ ਨੂੰ ਮੂੰਹ ਪਾਉਂਦੇ ਨੇ। ਇਸ ਕਰਕੇ ਉਹ ਸਾਰੀਆਂ ਜਿਹੜੀਆਂ ਵਾਲਸ ਨੇ ਬੰਦ ਕੀਤੀਆਂ ਜਾ ਰਹੀਆਂ। ਇੱਕ ਪੌੜ ਲੰਬਾ ਗੁਰਦੁਆਰੇ ਸਾਈਡ ਤੋਂ ਤੇ ਇੱਕ ਲੇਡੀਜ਼ ਦੇ ਪੌਣੇ ਤੋਂ, ਦੋ ਹੀ ਰੱਖੇ ਜਾਣੇ ਨੇ। ਤੀਸਰਾ ਪੌੜ ਸਾਰੇ ਬੰਦ ਕਰਨੇ, ਕੋਈ ਪੌੜ ਨਹੀਂ ਰਹਿਣਾ।